ਦੱਸੋ ਤੁਸੀਂ ਫੋਨ ਕਿਉਂ ਕੀਤਾ ਸੀ?
ਤੇਰੇ ਚ ਹੌਸਲੇ ਨੇ ਪੁੱਤਰ ਓਏ।
ਆ ਇੰਗਲਿਸ਼, ਆ ਫੋਨ, ਸਾਰਾ ਕੁਝ ਛੱਡ, ਇਹ ਚੀਜ਼ਾਂ ਛੱਡ ਦੇ। ਮੈਨੂੰ ਪਹਿਲਾਂ ਇੰਨਾ ਦੱਸ, ਤੈਨੂੰ ਇਹ ਦੱਸਿਆ ਕਿੰਨੇ ਆ ਕਿ ਮੈਂ ਉਹਦੇ ਨਾਲ ਰਾਤ ਨੂੰ 2 ਵਜੇ ਗੱਲ ਕੀਤੀ?
ਮੇਰੇ ਭਰਾਵਾਂ ਦਾ ਫੋਨ ਆਇਆ ਸੀ, ਆਣ ਲੱਗੇ ਉਹ।
अब देख तू।
ਦੋਨੇ ਜਾਣੇ ਆਣ ਲੱਗੇ ਹੁਣ ਇੱਥੇ।
अब तू गया बेटा।
ਕਿੱਧਰ?
अब तू गया देख।
ਬਸ ਨਿਕਲ ਗਈ ਮਾਝੀ ਵਾਲੇ ਭਾਊ ਦੀ ਹਵਾ ਨਿਕਲ ਗਈ ਹੁਣ।
ਉਹ ਭਗਤ ਨੇ, ਤੈਨੂੰ ਮੈਂ ਹੁਣ ਕੀ ਸਮਝਾਵਾਂ? ਮੈਂ ਆਪਣੀ ਬੋਤਲ ਲੁਕਾਉਣ ਚੱਲਾਂ ਉਹਨਾਂ ਤੋਂ। ਤੈਨੂੰ ਹੁਣ ਚੀਜ਼ਾਂ ਦਾ ਪਤਾ ਹੀ ਨਹੀਂ, ਮੈਂ ਕੀ ਦੱਸਾਂ ਤੈਨੂੰ?
ਤੁਹਾਡੀ ਬੋਤਲ ਕਰਕੇ ਨਹੀਂ ਆਣ ਲੱਗੇ, ਤੁਹਾਨੂੰ ਦੱਸਦਾ ਮੈਂ, ਠੀਕ ਹੈ ਨਾ?
ਉਹ ਮੈਨੂੰ ਸਾਰਾ ਪਤਾ। ਉਹਨਾਂ ਨੂੰ ਕੱਖ ਨਹੀਂ ਉੱਥੇ ਨਾ, ਮੂੰਗੀ ਦੀ ਦਾਲ ਖਾ ਖਾ ਕੇ ਉਹਨਾਂ ਦਾ ਬੱਚ ਮਰਿਆ ਪਿਆ। ਤੈਨੂੰ ਹੁਣ ਕਿਹਾ ਹੋਣਾ ਉਹਨਾਂ ਨੇ ਜਾਂ ਮੁਰਗਾ ਜਾਂ ਬੱਕਰਾ ਬਣਾ, ਕਿਹਾ ਕਿ ਨਹੀਂ? ਮੈਨੂੰ ਸੱਚ ਦੱਸ ਦੇ।
ਉਹਨਾਂ ਨੂੰ ਮੇਰੇ ਹੱਥ ਦੀ ਰੋਟੀ ਸਵਾਦ ਲੱਗਦੀ ਹੈ, ਠੀਕ ਹੈ ਨਾ? ਤਾਂ ਮੈਂ ਬਣਾਉਣ ਲੱਗੀ ਉਹਨਾਂ ਵਾਸਤੇ।
ਕੀ ਲਿਆਂਦਾ?
ਮੈਂ ਬੱਕਰਾ ਲੈ ਕੇ ਆਈ ਹਾਂ।
ਬਸ ਚਲੋ ਜੀ, ਹੋ ਗਿਆ। ਹੁਣ ਮੈਨੂੰ ਬੋਤਲ ਲੁਕੋ ਲੈਣ ਦੇ, ਮੈਂ ਬਚਾ ਲਾਂ। ਉਹ ਤੈਨੂੰ ਨਹੀਂ ਪਤਾ ਉਹਨਾਂ ਦੀਆਂ ਚਾਲਾਂ ਦਾ। ਉਹ ਨਾਲ ਆਤਾ ਫੋਨ ਕਰਦਾ ਉੱਥੇ, ਜੇ ਕਰਦਾ ਬੋਗਾ ਆਉਣਾ ਇੱਥੇ ਉਹਨਾਂ ਨੇ, ਵੀਕਐਂਡ ਆ।
ਅੱਛਾ ਜੀ।
ਹਾਂ, ਦਾਰੂ ਪੀਣੀ ਆ, ਨਾਲ ਬੱਕਰਾ ਖਾਣਾ।
ਹਾਂ, ਹੁਣ ਆਪਣੀਆਂ ਜਿਹੜੀਆਂ ਗਲਤੀਆਂ ਨਾ, ਉਹਨਾਂ ਦੇ ਪਰਦੇ ਪਾਉਣ ਵਾਸਤੇ ਮੇਰੇ ਭਰਾਵਾਂ ਤੇ ਲਾਓ ਹਾਂ ਤੋਹਮਤਾਂ ਤੁਸੀਂ ਜਿਹੜੀਆਂ।